ਨਵੀਆਂ ਅਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ।
ਅੱਜ ਅੰਮ੍ਰਿਤਸਰ ਦੀ ਪਾਵਨ ਧਰਤੀ ਤੇ ਬਹੁਤ ਹੀ ਪਾਪ ਪੂਰਨ ਕਰਤ ਬੁੱਚੜਖਾਨਾ, ਜੋ ਕਿ ਸਰੇਆਮ ਤਰਨਤਾਰਨ ਰੋਡ ਦੇ ਉੱਤੇ ਚਲਾਇਆ ਜਾ ਰਿਹਾ ਸੀ, ਜਿਹਦੇ ਵਿੱਚ ਬਹੁਤ ਗਿਣਤੀ ਦੇ ਵਿੱਚ ਗਊ ਮਾਤਾ ਦਾ ਵੱਧ ਕਰਕੇ ਉਹਦਾ ਮਾਸ ਜੋ ਕਿ ਵੇਚਿਆ ਜਾਂਦਾ ਸੀ ਵੱਖੋ ਵੱਖ ਮਾਰਕੀਟ ਦੇ ਵਿੱਚ, ਉਹ ਬਰਾਮਦ ਕੀਤਾ ਗਿਆ। ਔਰ ਇਹ ਦੇਖੋ ਗਊ ਮਾਤਾ ਦੇ ਪੀਸ, ਜੋ ਕਿ ਇਹ ਚੀਜ਼ ਵਿਚਾਰ ਕਰਨ ਵਾਲੀ ਹੈ, ਜਾਂਚ ਵਾਲੀ ਹੈ ਕਿ ਕਿਹਦੀ ਸ਼ਹਿ ਦੇ ਉੱਤੇ ਇਹ ਜਿਹੜਾ ਸਲਾਟਰ ਸੀ, ਬੁੱਚੜਖਾਨਾ ਸੀ ਜਿਹੜਾ ਚਲਾਇਆ ਜਾ ਰਿਹਾ, ਔਰ ਇਸ ਤੋਂ ਪਹਿਲਾਂ ਕਿੰਨੀਆਂ ਕਿ ਗਊਆਂ ਦਾ ਵੱਧ ਜਿਹੜਾ ਇੱਥੇ ਕੀਤਾ ਗਿਆ, ਇਹ ਵੀ ਜਾਂਚ ਦਾ ਵਿਸ਼ਾ ਹੈ। ਅੱਜ ਅੰਮ੍ਰਿਤਸਰ ਦੇ ਕਈ ਹਿੰਦੂ ਸੰਗਠਨ, ਸੰਤ ਮਹਾਤਮਾ ਇਹਨੂੰ ਵੇਖਣ ਵਾਸਤੇ ਪਹੁੰਚੇ ਨੇ। ਮਨ ਬਹੁਤ ਵਿਚਲਿਤ ਹੋ ਰਿਹਾ ਜੀ ਇਹ ਚੀਜ਼ ਨੂੰ ਦੇਖ ਕੇ। ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਪਾਵਨ ਧਰਤੀ ਦੇ ਉੱਤੇ ਇਹ ਪਾਪ ਕਰਮ, ਸਾਡੀ ਗਊ ਮਾਤਾ ਦਾ ਕਿਸ ਤਰੀਕੇ ਦੇ ਨਾਲ ਇਹ ਹੱਤਿਆ ਕਰਕੇ ਇਹ ਸਨਾਤਨ ਦੇ ਵਿਰੋਧੀ ਜਿਹੜੇ ਨੇ ਆਪਣਾ ਪਾਪ ਪੂਰਨ ਕਰਨ ਕਰ ਰਹੇ ਨੇ। ਸਾਵਨ ਦੇ ਪਵਿੱਤਰ ਮਹੀਨੇ ਦੇ ਉੱਤੇ ਇਹ ਚੀਜ਼ ਬਰਾਮਦ ਕੀਤੀ ਗਈ ਹੈ। ਕਿਤੇ ਨਾ ਕਿਤੇ, ਨਮੋ ਨਾਰਾਇਣ ਮਹਾਰਾਜ, ਕਿਤੇ ਨਾ ਕਿਤੇ ਸਨਾਤਨੀਆਂ ਦੀ, ਹਿੰਦੂਆਂ ਦੀ ਮਾਨ ਸਨਮਾਨ ਨੂੰ ਠੇਸ ਪਹੁੰਚਾਉਣ ਦਾ ਇਹ ਪਾਪ ਪੂਰਨ ਕੰਮ ਕੀਤਾ ਜਾ ਰਿਹਾ ਸੀ।
ਹਾਂਜੀ, ਨਹੀਂ, ਇੱਧਰ ਖੜੇ ਹੋ ਕੇ ਸਾਰੇ ਬਣਾਈਏ ਨਾ ਆਪਾਂ।
ਮੇਰੇ ਨਾਲ ਜੋਗੀ ਛੋਟੂ ਨਾਥ ਜੀ ਮੀਆਂਵਿੰਡ ਤੋਂ, ਮੈਂ ਤੁਹਾਡੇ ਸਭ ਦਾ ਦਾਸ ਮਹੰਤ ਤਰੁਣ ਗਿਰੀ, ਸ਼੍ਰੀ ਪੰਚ ਦਸ਼ਨਾਮ ਭੈਰਵ ਜੂਨਾ ਅਖਾੜਾ, ਮੇਰੇ ਸਾਰੇ ਸਾਥੀ ਸਨਾਤਨੀ ਵੀਰ,
ਯੋਗੀ ਛੋਟੂ ਨਾਥ, ਹਾਂ, ਸਾਰੇ ਇਕੱਠੇ ਹੋ ਜਾਂਦੇ।
ਜਿਨ੍ਹਾਂ ਦੀ ਬਹੁਤ ਹੀ ਸ਼ਲਾਘਾਯੋਗ ਉਪਰਾਲੇ ਸਦਕਾ ਇਹ ਜਿਹੜਾ ਸਲਾਟਰ ਹੈ, ਇਹ ਬੁੱਚੜਖਾਨਾ ਫੜਿਆ ਗਿਆ।
ਉਹ ਸਾਰੇ
ਸਾਡੇ ਵੀਰ ਸਤੀਸ਼ ਜੀ ਗਊ ਰਕਸ਼ਾ ਦਲ ਤੋਂ।
ਹਾਂਜੀ, ਇੱਥੇ ਆ ਜਾ ਮਾਰਾ, ਉਧਰ ਕਿਆ ਨਹੀਂ ਗਿਆ।
ਇਹਨਾਂ ਨੂੰ
ਹੁਣ ਬਣਾਓ ਦੁਬਾਰਾ।
ਉਹ ਆਣੇ ਅੰਦਰ ਦੀ ਖਿੱਚ ਕੇ, ਇੱਧਰ ਦੀ ਵੀ ਖਿੱਚ ਲਈ।
ਇੱਧਰ ਨੂੰ ਹੋ ਜਾਓ, ਵਿੱਚ ਦੇਖੇ ਜਾਵੇ ਨਾਲ। ਇੱਧਰ ਨੂੰ ਆ ਜਾਓ, ਉਹ ਵੀ ਦੇਖੇ ਜਾਵੇ।
ਉੱਥੇ ਕਰੋ ਨਾ ਯਾਰ, ਤੇ ਕਰਨਾ ਤੇ ਇੱਧਰ ਕਰੋ।
गौ कातलों को
फांसी की सजा दो।
गौ कातलों को
फांसी की सजा दो। ये प्रधानमंत्री नरेंद्र मोदी को भी मैं कहता हूँ कि ये गौ हत्या जो करते हैं, उन पर सख्त कार्रवाई कार्रवाई की जाए और कानून बनाया जाए। बोलो गौ माता की।